ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਡੇ 3 ਹੈ dera baba nanak ਦਾ, ਤੇ ਮੈਂ ਹਰਚੋਵਾਲ ਤੋਂ ਨਿਕਲ ਗਿਆ ਸੀ ਤੇ ਹਰਚੋਵਾਲ ਸਟੇ ਕੀਤੀ ਸੀ ਕੱਲ੍ਹ ਦੀ, ਤੇ ਹਰਚੋਵਾਲ 3:30 ਵਜੇ ਮੈਂ ਉੱਥੋਂ ਨਿਕਲਿਆ ਸੀ ਤੇ ਹੁਣ ਲਗਭਗ 4 ਵੱਜ ਗਏ ਤੇ ਮੈਂ ਅਗਲੇ ਪਿੰਡ ਪਹੁੰਚ ਗਿਆ ਹੋਇਆ ਆ। ਤੇ ਅੱਜ ਜਿਹੜਾ ਆ ਅਸੀਂ ਜਾਵਾਂਗੇ ਕਾਦੀਆਂ, ਕਾਦੀਆਂ ਤੋਂ ਹੋ ਕੇ ਅਸੀਂ ਘੁੰਮਣਾ ਘੁੰਮਣਾ ਗੁਰਦੁਆਰੇ ਰੁਕ ਕੇ ਤੇ ਫਿਰ ਅੱਗੇ ਵਧਾਂਗੇ ਕੁੰਜਰ ਪਿੰਡ ਨੂੰ, ਉੱਥੇ ਸਟੇ ਕਰਾਂਗੇ। ਨਾਲ ਬਣੇ ਰਹੋ vlog ਦੇ ਵਿੱਚ, vlog ਬਹੁਤ ਇੰਟਰਸਟਿੰਗ ਹੋਣ ਵਾਲਾ ਹੈ। ਚਲੋ ਚੱਲਦੇ ਹਾਂ ਜੀ। ਪਿੰਡ ਬਸਰਾਵਾਂ ਪਹੁੰਚ ਗਿਆ ਹੋਇਆ ਮੈਂ ਤੇ ਠੀਕ ਆ। ਅੱਜ ਜਿਹੜੀਆਂ ਲੱਤਾਂ ਪੱਕਣੀਆਂ ਸਟਾਰਟ ਹੋ ਗਈਆਂ ਹੋਈਆਂ, ਸਹੀ ਲੱਗਦਾ ਪਿਆ ਹੈ, ਨਹੀਂ ਤਾਂ ਬੱਸ ਹੋ ਜਾਂਦੀ ਸੀ ਅੱਗੇ ਤਾਂ। 2 ਦਿਨ ਤਾਂ ਬੱਸ ਰਹੀ ਆ, ਹੁਣ ਤਾਂ ਠੀਕ ਆ। ਹੁਣ ਥੋੜ੍ਹੀਆਂ ਲੱਤਾਂ ਨਾ ਪੱਕਣੀਆਂ ਸਟਾਰਟ ਹੋ ਗਈਆਂ ਆ। ਤੇ ਅੱਜ ਸਵੇਰੇ ਚੱਲਦੇ ਚੱਲਦੇ ਤੇ ਸੰਗ ਜਿਹੜਾ ਆ ਉਹ ਪਿੱਛੇ ਆ ਹਲੇ।
ਭਾਬੜੀ ਵਾਲੇ ਮੋੜ ਤੇ ਆ ਗਏ ਬਾਬਾ ਜੀ।
ਲਾਗੇ ਆ ਗਿਆ ਹੋਇਆ ਸੰਗ ਤੇ।
ਗਰਮਾ ਗਰਮ ਚਾਹ ਛਕ ਕੇ waheguru ਜੀ, ਗਰਮਾ ਗਰਮ ਗਜਰੇਲਾ ਜੀ, ਗਰਮਾ ਗਰਮ ਚਾਹ ਪਕੌੜਾ ਜੀ।
ਪਤਾ ਲੱਗ ਇਹ ਮੇਰੇ ਅੱਜ ਦੇ ਦਿਨ ਦਾ ਪਹਿਲਾ ਲੰਗਰ ਆ ਤੇ ਪਹਿਲਾ ਲੰਗਰ ਹੀ ਮੈਂ ਗਜਰੇਲਾ ਖਾ ਰਿਹਾ, ਉਹ ਵੀ ਸਵੇਰੇ ਸਵੇਰੇ ਤੜਕੇ, ਤੇ ਬਹੁਤ ਜ਼ਿਆਦਾ ਟੇਸਟੀ ਆ। ਕਾਦੀਆਂ ਸ਼ਹਿਰ ਪਹੁੰਚ ਗਏ ਹੋਏ ਆ ਤੇ ਕਾਦੀਆਂ ਸ਼ਹਿਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਕਾਦੀਆਂ ਸ਼ਹਿਰ ਜਿਹੜਾ ਜ਼ਿਆਦਾਤਰ ਇੱਥੇ ਮੁਸਲਿਮ ਕਮਿਊਨਿਟੀ ਦੇ ਲੋਕ ਜ਼ਿਆਦਾ ਰਹਿੰਦੇ ਆ। ਆਪਣੇ ਸਿੱਖ ਕਮਿਊਨਿਟੀ ਦੇ ਵੀ ਹੈਗੇ ਲੋਕ, ਬਟ ਮੁਸਲਿਮ ਏਰੀਆ ਜ਼ਿਆਦਾ। ਤੁਸੀਂ ਜਿੱਦਾਂ ਗੇਟ ਦੇਖ ਸਕਦੇ ਹੋ, ਗੇਟ ਦੇ ਵਿੱਚ ਵੀ ਇਹਨਾਂ ਦੀ ਲੈਂਗੁਏਜ ਦੇ ਵਿੱਚ ਹੀ ਲਿਖਿਆ ਹੋਇਆ ਜ਼ਿਆਦਾਤਰ। ਤੇ ਹੁਣ ਇੱਥੋਂ ਆਪਾਂ ਅੰਦਰ ਸਟਾਰਟਿੰਗ ਕਰਾਂਗੇ vlog ਦੀ ਇੱਥੇ ਹੀ। ਤੇ ਨਾਲ ਹੁਣ ਪਾਪਾ ਵੀ ਤੁਰ ਪਏ ਹੋਏ ਆ ਤੇ ਨਾਲ ਹੇਜੂ ਵੀ ਆ।
ਏਜੂ ਆ ਗਿਆ ਤੂੰ ਆੜੇ ਏਜੂ।
ਹੇਜੂ ਵੀ ਕਹਿੰਦੇ ਨਾਲ ਜਾਉਂਗੀ ਇੱਥੇ ਤੱਕ। ਇਹਨਾਂ ਨੇ ਪਿੰਡ ਪਿੰਡ ਦੇ ਵਿੱਚ ਵਿੱਚ ਨਾਲ ਜਾਣਾ।
ਏਜੂ ਆਏ ਜਾਓ ਤੇ ਪੁੱਤ ਬਚਾ।
ਦਾਦੀ ਆਂਦੇ ਆ, ਦਾਦੀ ਆਂਦੇ ਆ।
ਦਾਦੀ ਆਓ ਜਾਓ।
7 ਵਜੇ ਨੀਅਰ ਅਬਾਊਟ ਮੈਂ ਪੁੱਜਦਾ ਹੁੰਦਾ ਵੈਸੇ। ਇਸ ਵਾਰ ਕਾਦੀਆਂ ਮੈਂ ਜਲਦੀ ਆ ਗਿਆ ਹੋਇਆ ਆ। ਇੱਥੇ ਤੁਸੀਂ ਸਾਹਮਣੇ ਉਹ ਜਿਹੜੀ ਦਿਖਦੀ ਪਈ ਉਹ ਮਸਜਿਦ ਆ, ਅੱਗੇ ਜਾ ਕੇ ਦਿਖਾਉਣਾ ਤੁਹਾਨੂੰ। ਆਹ ਸਕੂਲ ਦੇਖ ਸਕਦੇ, ਸਕੂਲ ਵੀ ਇਹਨਾਂ ਦੇ ਮੁਸਲਿਮ ਕਮਿਊਨਿਟੀ ਦੇ ਸਕੂਲ ਜ਼ਿਆਦਾਤਰ ਬਣੇ ਹੋਏ ਆ। ਤੇ ਹੁਣ ਤੁਰਦੇ ਪਏ ਆ, ਮੰਮੀ ਵੀ ਆ ਗਏ ਹੋਏ ਆ। ਹੇਜੂ, ਹੇਜੂ,
ਬਾਏ ਬਾਏ।
ਤੁਸੀਂ ਤੁਰ ਪਏ ਨਾਲ ਅੱਜ
ਅਸੀਂ ਇੱਥੋਂ ਤੁਰ ਕੇ ਜਾਈਦਾ ਕਾਦੀਆਂ ਤੋਂ।
ਕਾਦੀਆਂ ਤੋਂ? ਕਾਦੀਆਂ ਤੋਂ ਅੱਗੇ ਜਾ ਕੇ ਸਕੂਲ 'ਚ ਆ ਕੇ ਬਹਿੰਦੇ ਫੇ ਹੈਂ।
ਬਸ ਸਕੂਲ 'ਚ ਜਾ ਕੇ ਬਹਿਣਾ। ਹਾਂ,
ਚਲੋ,
ਗੱਡੀ ਦੀਆਂ ਲਾਈਨਾਂ ਤੇ।
ਹਾਂ ਲਾਈਨਾਂ ਤੇ।
ਹਾਂ,
ਹੇਜੂ, ਅਰੇ ਪਾਪਾ ਬਾਏ ਕਰ ਦੇ,
ਬਾਏ ਕਰੋ।
ਬਾਏ ਕਰ ਦੋ, ਬਾਏ ਕਰੋ, bye Bye bye.
ਬਾਏ ਕਰ ਦੇ, bye bye. ਨਾ ਹਲੇ ਸਵੇਰੇ ਸਵੇਰੇ ਆ ਨਾ, 6 ਵਜੇ ਆ ਨਾ ਮੰਮੀ, ਹਲੇ 6 ਵਜੇ ਆ ਤੇ ਮਜ਼ਾ ਆਉਂਦਾ ਪਿਆ ਹੈ।
6 ਵਜੇ।
ਮੱਠੀ ਮੱਠੀ ਹਵਾ ਚੱਲਦੀ, ਠੰਡੀ ਠੰਡੀ, ਚੱਲੀ ਜਾਂਦੇ। ਅੱਗੇ ਭੂਆ ਆ, ਦੀਦੀ ਆ, ਉਹ ਜਾਂਦੇ ਪਏ ਆ। ਲੋ ਜੀ, ਇੱਥੇ ਲੱਗਾ ਆ ਚਾਹ ਤੇ ਰਸ ਦਾ ਲੰਗਰ। ਚਾਹ ਘਰ ਦੇ ਕਹਿੰਦੇ ਪੀਣੀ ਆ ਤੇ ਰਸ ਖਾਂਦੇ ਆ ਤੇ ਨਾਲ ਚਾਹ ਪੀਂਦੇ ਆ, ਫੇਰ ਅੱਗੇ ਵੱਲ ਨੂੰ ਚੱਲਦੇ। ਹੇਜਲ ਦੇਖ ਲਓ ਸੁੱਤੀ ਪਈ ਆ, ਮਤਲਬ ਸੌਣ ਦੀ ਤਿਆਰੀ ਕੀਤੀ ਹੋਈ ਆ, ਨੀਂਦ ਆਈ ਹੋਈ।
ਹੁਣ ਮੈਂ ਪਹੁੰਚ ਗਿਆ ਪਿੰਡ ਲਹਿੰਦੀ ਪੱਤੀ ਰਾਜਾ ਦਾ ਤੇ ਹੁਣ ਇੱਥੋਂ ਅਸੀਂ ਮੱਥਾ ਟੇਕ ਕੇ ਗੁਰਦੁਆਰੇ ਅੱਗੇ ਵੱਲ ਨੂੰ ਵਧਦੇ ਹਾਂ। ਆਜੋ। ਦੁੱਧ ਤੇ ਬੇਸਣ ਦਾ ਲੰਗਰ ਲੱਗਾ ਪਿਆ ਆ। ਬਸ ਬਸ ਬਸ, ਮਿਹਰਬਾਨੀ ਮਿਹਰਬਾਨੀ। ਇੱਦਾਂ ਲੰਗਰ ਲੱਗੇ ਆ, ਜਿਹੜਾ ਮਰਜ਼ੀ ਲੰਗਰ ਖਾ ਲਓ। ਹੈਂ, ਥਾਂ ਥਾਂ ਤੇ ਬੇਸਣ, ਬਰਫੀ, ਕਿੰਨੇ ਲੰਗਰ ਲੱਗੇ। ਮੈਂ ਕਿਹਾ ਦਾ ਪੱਤੀ ਰਜਾਦਾ ਤੋਂ ਅਸੀਂ ਤੁਰ ਪਏ ਹੋਏ ਆ। ਹੁਣ ਸਾਡੇ ਦੋ ਪਲੇਅਰ ਘਟ ਗਏ ਹੋਏ ਆ। ਜਿੱਦਾਂ ਜਿੱਦਾਂ ਅੱਗੇ ਵਧੀ ਜਾਂਦੇ ਆ, ਪਲੇਅਰ ਘਟੀ ਜਾਂਦੇ ਆ, ਗੱਡੀ 'ਚ ਬੈਠੀ ਜਾਂਦੇ ਆ। ਪਰ ਹੱਲੇ ਜਿਹੜੇ ਚੱਲਣ ਵਾਲੇ ਆ ਉਹ ਚੱਲੀ ਜਾਂਦੇ ਆ। ਰਾਣੀ ਦੀ ਸ਼ਬਦ ਸੁਣਾਉਂਦੀ ਪਈ ਆ। ਉਹ ਜਿਹੜਾ ਜਿਹੜਾ ਸ਼ਬਦ ਸੁਣਦਾ ਵਿੱਚ ਗੱਡੀ ਦੇ ਬੈਠੀ ਜਾਂਦਾ।
ਬਹੁਤ ਸੋਹਣਾ ਸ਼ਬਦ ਸੁਣਾਉਂਦੀ ਆ, ਪਰ ਸਾਨੂੰ ਸਮਝ ਨਹੀਂ ਆਉਂਦੀ।
ਬਹੁਤ ਸੋਹਣਾ ਸੀ, ਤੁਸੀਂ ਨਾ ਸੁਣਿਓ, ਤੁਸੀਂ ਮੇਰਾ vlog ਛੱਡ ਕੇ ਚੱਲ ਜਾਣਾ ਵਿੱਚੇ ਹੀ ਫੇਰ। ਤਾਂ ਮੈਂ ਕਹਿੰਦਾ ਪਿਆ ਆ, ਇੱਦਾਂ ਹੀ ਚੱਲਦੇ ਆ ਅੱਗੇ।
ਹਾਂ।
ਪਤਾ ਨਹੀਂ ਹੁਣ ਘੁੰਮਣੀ ਆਣਾ, ਘੁੰਮਣੀ ਜਾ ਕੇ ਰੁਕਾਂਗੇ। ਮਿਲਦੇ ਆ ਹੁਣ ਅੱਗੇ ਘੁੰਮਣੀ ਜਾ ਕੇ। ਥੋੜੀ ਥੋੜੀ ਦੂਰੀ ਤੇ ਹੀ ਇਦਾਂ ਮੈਡੀਕਲ ਕੈਂਪ ਲੱਗੇ ਹੋਏ ਆ, ਜਿੱਦਾਂ ਤੁਸੀਂ ਮਤਲਬ ਕੋਈ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਬੀਪੀ ਘਟਦਾ ਵੱਧਦਾ ਕੋਈ ਵੀ, ਤੁਸੀਂ ਇੱਥੋਂ ਦਵਾਈ ਲੈ ਸਕਦੇ ਹੋ ਇਦਾਂ। ਹੁਣ ਥੋੜੀ ਜਿਹੀ ਰੈਸਟ ਕਰਨ ਲੱਗੇ ਆ। ਹੇਜਲ ਵੀ ਮੈਨੂੰ ਰਸਤੇ ਦੇ ਵਿੱਚ ਮਿਲ ਗਈ ਸੀ, ਇੱਥੇ ਕਿਸੇ ਦੇ ਘਰ ਅਸੀਂ ਰੁਕੇ ਆ, ਥੋੜੀ ਜਿਹੀ ਰੈਸਟ ਕਰਦੇ ਆ। ਤੇ ਹੇਜਲ ਉੱਠ ਗਈ ਹੋਈ ਆ, ਸੁੱਤੀ ਪਈ ਸੀ ਪਹਿਲਾਂ, ਹੁਣ ਉੱਠ ਗਈ ਆ, ਹੁਣ ਖੇਡੂਗੀ ਥੋੜੀ ਦੇਰ। ਪਿੰਡ ਖੋਖਰ ਫੌਜੀਆਂ ਅਸੀਂ ਰੁਕੇ ਸੀ, ਹੁਣ ਇੱਥੋਂ ਅੱਗੇ ਵੱਲ ਨੂੰ ਚੱਲਦੇ ਆ ਅਸੀਂ। ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਨਿੱਕੇ ਘੁੰਮਣੀ, ਇੱਥੇ ਅਸੀਂ ਆਏ ਹਾਂ। ਹੁਣ ਇੱਥੇ ਅਸੀਂ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰੋ ਨਾਲ ਮੇਰੇ। Gurudawra sahib ਦੀ ਜਿਹੜੀ ਵੀ ਇਤਿਹਾਸਿਕ ਕਥਾ ਆ ਉੱਥੇ ਲਿਖੀ ਹੋਈ ਹੈ ਦੀਵਾਰਾਂ ਤੇ, ਤੁਸੀਂ ਇੱਥੋਂ ਪਾਊਜ਼ ਕਰਕੇ ਵੀਡੀਓ ਨੂੰ ਇੱਥੋਂ ਪੜ੍ਹ ਸਕਦੇ ਹੋ ਤੁਸੀਂ ਵੀ।
ਸਤਿਗੁਰੂ ਸ਼ਬਦ ਸਮਾਇਓ। ਮੰਦਰ ਭਾਗ ਜੁਗਤ ਸਹਤਾ।
ਇਹ ਜਿਹੜਾ ਸਥਾਨ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਤਪ ਸਥਾਨ ਬੋੜੀ ਸਾਹਿਬ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਹੈ। ਤੇ ਨਿੱਕੇ ਘੁੰਮਣੀ ਜਦੋਂ ਵੀ ਤੁਸੀਂ ਆਉਂਦੇ ਆ ਇਸ ਗੁਰਦੁਆਰੇ ਦਰਸ਼ਨ ਜ਼ਰੂਰ ਕਰਕੇ ਜਾਇਓ। ਇੱਥੇ ਇੱਕ ਇਤਿਹਾਸਿਕ ਖੂਹ ਹੁੰਦਾ ਸੀ ਜਿਸ ਨੂੰ ਹੁਣ ਬੋਲੀ ਸਾਹਿਬ ਵੀ ਬਣਾ ਦਿੱਤਾ ਗਿਆ ਹੈ। ਹੁਣ ਬੋਲੀ ਸਾਹਿਬ ਦੇ ਅੰਦਰ ਅਸੀਂ ਦਰਸ਼ਨ ਕਰਦੇ ਹਾਂ। ਵੀਰ ਸਾਨੂੰ ਬੋਲੀ ਸਾਹਿਬ ਦੇ ਅੰਦਰ ਦਰਸ਼ਨ ਕਰਨ ਲਿਜਾ ਰਿਹਾ ਹੈ।
ਹੁਣ ਇੱਥੇ ਜਿੱਦਾਂ ਪੌੜੀਆਂ ਬਣੀਆਂ ਹੋਈਆਂ ਨੀਚੇ ਜਾਣ ਨੂੰ, ਜਿੱਦਾਂ ਬੋਲੀ ਸਾਹਿਬ ਤੁਸੀਂ ਗੋਇੰਦਵਾਲ ਸਾਹਿਬ ਵੀ ਦੇਖਦੇ ਹੋ, ਉੱਦਾਂ ਹੀ ਪੌੜੀਆਂ ਬਣੀਆਂ ਹੋਈਆਂ ਆ। ਤੁਸੀਂ ਇੱਥੇ ਨੀਚੇ ਜਾ ਸਕਦੇ ਹੋ, ਨੀਚੇ ਜਾ ਕੇ ਦਰਸ਼ਨ ਕਰ ਸਕਦੇ ਹੋ।
ਭਾਈ, ਕਦੋਂ ਤੋਂ ਬਣਿਆ ਹੋਇਆ ਬੋਲੀ ਸਾਹਿਬ?
ਅਗਰ ਤੁਸੀਂ ਇਸ਼ਨਾਨ ਕਰਨਾ ਚਾਹੁੰਦੇ ਹੋ, ਤੁਸੀਂ ਇਸ਼ਨਾਨ ਵੀ ਕਰ ਸਕਦੇ ਹੋ।
ਕਦੋਂ ਤੋਂ ਬਣਿਆ ਹੋਇਆ? ਹੋ ਗਏ ਭਾਈ ਸਾਲ ਡੇਢ ਸਾਲ ਹੋ ਗਿਆ।
ਅੱਛਾ।
ਇਹ ਖੂਹ ਬਾਬੇ ਮਿਲੇ ਬਣਾਈ ਆ, ਬਾਬੇ ਵੱਡੇ ਬਾਬੇ ਇਸ਼ਨਾਨ ਕਰਦੇ ਹੁੰਦੇ ਸੀ।
ਅੱਛਾ ਜੀ।
ਹਾਂਜੀ, ਤੇ ਉਹ ਬਾਅਦ ਚ ਬਾਬਿਆਂ ਨੇ ਆਪਣੇ ਹਿਸਾਬ ਨਾਲ ਕਹਿੰਦੇ ਬਣਾ ਬੋਲੀ ਸਾਹਿਬ ਬਣਾਤਾ।
ਅੱਛਾ, ਉਹ ਖੂਹ ਦਾ ਹੁਣ ਬੋਲੀ ਸਾਹਿਬ ਬਣ ਗਿਆ ਹੋਇਆ, ਆਣਾ ਔਖਾ ਹੋ ਜਾਂਦਾ ਹੈ।
ਥੋੜਾ ਲੱਗਦਾ
ਹਾਂ, ਹੁਣ ਇੱਥੇ ਆਰਾਮ ਨਾਲ ਇਸ਼ਨਾਨ ਵਗੈਰਾ ਕਰ ਸਕਦੇ ਆ।
ਹਾਂ।
ਠੀਕ ਹੈ। ਹਾਂਜੀ ਹਾਂਜੀ।
ਬਾਕੀ ਸਾਰੀ ਟਾਇਲ ਲਗਾਤੀ, ਇਹ ਕਹਿੰਦੇ ਮਿੱਟੀ ਬਹੁਤ ਗਿਰਦੀ ਸੀ।
ਅੱਛਾ, ਇਹ ਇੱਟਾਂ ਬਹੁਤ ਪੁਰਾਣੀਆਂ ਲੱਗੀਆਂ ਹੋਈਆਂ ਨਾ, ਪੁਰਾਣੀ ਸਮੇਂ ਦੀਆਂ।
ਹਾਂਜੀ, ਸਾਰੀ ਇੱਟਾਂ ਇੱਦਾਂ ਹੀ ਨੇ, ਬਸ ਇੰਨਾ ਕੁ ਰੱਖਿਆ ਦਿਖਾਉਣ ਵਾਸਤੇ ਪੁਰਾਤਨ ਜ਼ਿਆਦਾ।
ਅੱਛਾ। ਅੱਛਾ, ਬਾਬਾ ਜੀ ਨੇ ਸਾਰੇ ਬਚਨ ਲਿਖੇ ਹੋਏ ਜਿਹੜੇ ਵੀ ਇੱਥੇ ਲਿਖੇ।
ਇਹ ਵੱਡੇ ਬਾਬਿਆਂ ਨੇ ਸਾਰਿਆਂ ਦੇ ਬਚਨ ਲਿਖੇ ਤੇ ਸਾਰੇ ਗੁਰਦੁਆਰਿਆਂ 'ਚ।
ਅੱਛਾ।
ਹਾਂਜੀ, ਬਾਬਾ ਜੀ ਨੇ ਸੇਵਾ ਕੀਤੀ ਹੈ, ਕਹਿੰਦੇ ਨੇ ਚਾਰ ਗੁਰਦੁਆਰੇ, ਚਾਰਾਂ ਗੁਰਦੁਆਰਿਆਂ ਦੇ ਗੁੰਮਟਾਂ 'ਚ ਸੋਨਾ ਚੜਾਇਆ ਵਾ ਜੀ।
ਅੱਛਾ,
ਹਾਂਜੀ, ਦੇਖ ਸਕਦੇ ਤੁਸੀਂ ਸੋਨਾ ਚੜਿਆ ਵਾ ਇੱਧਰ ਵੀ ਉੱਧਰ ਵੀ।
ਠੀਕ ਹੈ।
ਜਿਹੜੇ ਟਾਈਮ ਕੱਢ ਕੇ ਬਚਨ ਪੜ੍ਹੋ ਤਾਂ ਆਪ ਹੀ ਪਤਾ ਲੱਗਣਾ ਸਾਰੇ ਬਾਬਿਆਂ ਨੇ ਕੀ ਕਰਨਾ ਹੈਗਾ।
ਇਹ ਬਾਬਾ ਜੀ ਇੱਥੇ ਹੀ ਮਤਲਬ ਮੋਸਟਲੀ ਹੁੰਦੇ ਆ?
ਆ ਵੱਡੇ ਬਾਬਾ ਜੀ, ਹਾਂਜੀ, ਇੱਥੇ ਹੀ ਹੁੰਦੇ ਆ ਜੀ, ਇੱਥੇ ਹੁੰਦੇ ਜਾਂ ਛੇ ਗੁਰਦੁਆਰੇ ਜਿੰਨਾ ਮਰਜ਼ੀ, ਮਤਲਬ ਕਿ ਸਾਰੇ ਇੱਥੇ ਹੀ ਰਹਿਣਾ ਵਾ।
ਹਾਂਜੀ ਬਾਬਾ ਜੀ। ਅੱਛਾ।
ਐਤਵਾਰ ਹੈ ਹੀ ਰਹਿਣਾ ਹੀ ਇੱਥੇ ਜਾਣਾ, ਕਿਤੇ ਨਹੀਂ ਜਾਂਦੇ ਹੈਗੇ। ਅੱਗੇ ਪਿੱਛੇ ਚੱਲ ਜਾਂਦੇ, ਕੋਈ ਬੁਲਾਉਂਦਾ, ਕੋਈ ਸੰਗਤ ਜਾਂਦੀ ਆ ਆਪਣੇ ਘਰ 'ਚ, ਉੱਥੇ ਚੱਲ ਜਾਂਦੇ ਆ।
ਅੱਛਾ,
ਐਤਵਾਰ ਮੈਂ ਕਿ ਮੋਸਟਲੀ ਇੱਥੇ ਹੀ ਆਉਣਾ ਉਹਨਾਂ ਨੇ।
ਠੀਕ ਹੈ, ਠੀਕ ਹੈ। ਮੈਨੂੰ ਤਾਂ ਇਦਾਂ ਲੱਗਦਾ ਪਿਆ ਜਿੱਦਾਂ ਕਿੰਨੇ ਦਿਨਾਂ ਬਾਅਦ ਧੁੱਪ ਨਿਕਲੀ ਹੁੰਦੀ ਆ। 2 ਦਿਨ ਮੈਂ ਮੀਂਹ 'ਚ ਤੁਰਦਾ ਰਿਹਾ ਹੈ। ਅਸੀਂ ਮੀਂਹ 'ਚ ਤੁਰਦੇ ਰਹੇ, ਮੀਂਹ 'ਚ ਤੁਰਦੇ ਰਹੇ।
ਅਸੀਂ ਮੀਂਹ ਤੁਰ ਰਹੇ ਬਾਰਿਸ਼ ਬਹੁਤ ਜ਼ਿਆਦਾ ਸੀਗੀ।
You know ਅਸੀਂ ਬਾਹਰੋਂ ਆਏ ਹੈਗੇ ਆ ਤੇ ਸਾਨੂੰ
ਅਮਰੀਕਾ 'ਚ ਸਨੋ ਪੈਂਦੀ ਹੈ, ਬਟ ਇੱਥੇ ਬਾਰਿਸ਼।
ਇੱਥੇ ਡਾਂਗਾਂ ਪੈਂਦੀਆਂ ਆ, ਇੱਥੇ ਡਾਂਗਾਂ ਪੈਂਦੀਆਂ ਆ।
ਅਮਰੀਕਾ ਕਹਿੰਦੀ ਉੱਥੇ ਬਰਫ਼ ਪੈਂਦੀ, ਕਹਿੰਦਾ ਨਹੀਂ, ਉੱਥੇ ਤਾਂ ਸਨੋ ਪੈਂਦੀ ਆ ਬਰਫ਼।
ਅੱਗੇ ਹੀ ਆ ਗਿਆ ਹੋਇਆ ਗੇਟ, ਦਿਖਾਉਣਾ ਤੁਹਾਨੂੰ। ਉਹ ਗੇਟ ਆ ਗਿਆ ਹੋਇਆ ਆ, gurudawra sahib ਲਾਗੇ ਆ ਗਿਆ ਹੋਇਆ। ਹੁਣ ਕਾਫੀ ਤੁਰ ਲਿਆ ਅੱਜ ਤੇ ਸਹੀ ਰਹੀਆਂ ਲੱਤਾਂ ਅੱਜ ਦਾ। ਠੰਡ ਵਿੱਚ ਜ਼ਿਆਦਾ ਔਖਾ ਹੁੰਦਾ ਆ, ਹੁਣ ਧੁੱਪ ਨਿਕਲ ਗਈ ਆ, ਸੇਕ ਨਿਕਲਦਾ ਸਰੀਰ ਚੋਂ, ਹੁਣ ਤੁਰਿਆ ਜਾਂਦਾ ਆ। ਠੰਡ ਵਿੱਚ ਤੇ ਮੀਂਹ ਵਿੱਚ ਤੁਰਨਾ ਔਖਾ ਆ। ਹਾਂ, ਜਦੋਂ ਸਾਥ ਹੋਵੇ ਕੋਈ
ਫੇਰ ਤੁਰਨਾ ਸੌਖਾ, ਸੌਖਾ ਆ।
ਫਿਰ ਤੁਰਿਆ ਨਹੀਂ ਮੇਰੇ ਨਾਲ।
ਕੱਲੇ ਬੰਦੇ ਨੂੰ ਔਖਾ, ਕੱਲੇ ਬੰਦੇ ਨੂੰ ਔਖਾ ਆ। ਇਸ ਲਈ ਅਸੀਂ ਤੈਨੂੰ ਕੱਲੇ ਨੂੰ ਨਹੀਂ ਆਉਣ ਦਿੱਤਾ, ਤੇਰੇ ਨਾਲ।
ਹਾਂ, ਨਾਲ ਹੀ ਆਏ ਆ।
ਇੱਕ ਤੂੰ ਹੁਣੇ ਅਮਰੀਕਾ ਤੋਂ ਆਏ ਆ ਤਾਂ ਸਾਨੂੰ ਇਹ ਵੀ ਤੈਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿਤੇ ਸਨੋ ਪਈ ਕਿਤੇ ਕੀ ਆ।
ਭਾਜੀ ਅਮਰੀਕਾ ਤੋਂ ਕਿੱਥੇ ਆਏ ਭਾਜੀ?
ਕਿੱਥੇ ਸਨੋ ਪਈ?
ਖਾਸ ਅਮਰੀਕਾ ਤੋਂ? ਅੱਗੇ ਪਤਾ ਹੀ ਨਾ ਹੋਵੇ ਕਿੱਥੋਂ ਆਏ। ਖਾਸ ਹੀ ਅਮਰੀਕਾ ਤੋਂ ਆਏ ਆ ਅਸੀਂ।
ਖਾਸ ਗੱਭੇ ਜੋ ਆਏ।
ਹੁਣ ਅਸੀਂ ਪਹੁੰਚ ਗਏ gurudawra ਤਪਸਥਾਨ ਸੰਤ ਬਾਬਾ ਜਾਰਾ ਸਿੰਘ ਨਿੱਕੇ ਘੁੰਮਣੀ ਤੇ ਇੱਥੇ gurudawra sahib ਅੰਦਰ ਦਰਸ਼ਨ ਕਰਦੇ ਆ, ਅੰਦਰ ਚੱਲਦੇ ਆ ਤੇ ਤੁਸੀਂ ਵੀ ਦਰਸ਼ਨ ਕਰੋ। gurudawra sahib ਬਹੁਤ ਜ਼ਿਆਦਾ ਵੱਡਾ ਬਣਿਆ ਹੋਇਆ ਆ। ਇੱਥੇ ਜਿਹੜੇ ਆ ਪਾਰਕਿੰਗ ਦੀ ਫੈਸਿਲਿਟੀ ਵੀ ਹੈਗੀ ਆ, ਰਹਿਣ ਦੀ ਫੈਸਿਲਿਟੀ ਵੀ ਅਵੇਲੇਬਲ ਹੈਗੀ ਆ, ਜਿੱਦਾਂ ਤੁਸੀਂ ਸਰਾਂ ਦੇ ਵਿੱਚ ਰੁਕ ਸਕਦੇ ਹੋ, ਰੂਮ ਵੀ ਅਵੇਲੇਬਲ ਹੈ। gurudawra sahib ਅੰਦਰ ਅਸੀਂ ਦਰਸ਼ਨ ਕਰਦੇ ਹਾਂ, ਹੁਣ ਤੁਸੀਂ ਵੀ ਨਾਲ ਮੇਰੇ ਦਰਸ਼ਨ ਕਰੋ।
ਤੇਰੀ ਵੱਡੀ ਕਮਾਈ ਧੰਨ ਨਾਨਕ ਸਿੱਧ ਬੋਲਣ ਸ਼ੁਭ ਬਚਨ। ਸਿੱਧ ਬੋਲਣ ਸ਼ੁਭ ਬਚਨ। ਸਿੱਧ ਬੋਲਣ ਸ਼ੁਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ। ਨਾਨਕ ਨਿਰਮਲ।
ਹੁਣ ਮੈਂ ਜਿਹੜਾ ਆ ਗੁਰਦੁਆਰੇ ਮੱਥਾ ਟੇਕ ਲਿਆ ਹੋਇਆ ਘੁੰਮਣਾ ਤੇ ਹੁਣ ਅੱਗੇ ਜਾ ਰਹੇ ਹਾਂ। ਇੱਥੇ ਵੀ ਦੇਖ ਲਓ ਖੇਤਾਂ ਦੇ ਵਿੱਚੋਂ ਦੀ ਖਾਸ ਕਰਕੇ ਰਸਤਾ ਬਣਾਇਆ ਹੋਇਆ, ਸੜਕ ਤੋਂ ਰਸਤਾ ਹੈਗਾ ਆ, ਬਟ ਫੇਰ ਵੀ ਕਿਸੇ ਨੇ ਜਿਹੜਾ ਇੱਕ ਆਪਣੇ ਖੇਤਾਂ ਦੇ ਵਿੱਚੋਂ ਰਸਤਾ ਦਿੱਤਾ ਕਿ ਲੋਕ ਮੇਰੇ ਖੇਤਾਂ 'ਚੋਂ, ਸੰਗਤ ਮੇਰੇ ਖੇਤਾਂ ਦੇ ਵਿੱਚੋਂ ਲੰਘੇ। ਸਪੈਸ਼ਲ ਹੈ ਕਿਉਂਕਿ ਉੱਥੇ ਤਾਂ ਜਿੱਥੇ ਆਪਾਂ ਪਹਿਲਾਂ ਦੇਖਿਆ ਸੀ ਉੱਥੇ ਤਾਂ ਚਲੋ ਰਸਤਾ ਵੱਟ ਹੀ, ਪਰ ਇੱਥੇ ਤੁਸੀਂ ਬਾਹਰ ਦੇਖ ਸਕਦੇ ਮੇਨ ਰੋਡ ਹੈ, ਥੋੜ੍ਹਾ ਜਿਹਾ ਹੀ ਰਾਹ ਹੀ, ਇੱਧਰੋਂ ਤੁਰ ਕੇ ਵੀ ਜਾ ਸਕਦੇ ਸੀ ਲੋਕ, ਪਰ ਇੱਧਰੋਂ ਜਾਂਦੇ ਪਏ ਆ। ਹਾਂਜੀ,
ਕੁੜਦਾ ਸੰਗਾ ਕੋਡੀ ਲੱਗਦਾ ਮੈਂ ਲਾ ਕੇ।
ਤੇ ਇੱਦਾਂ ਲੋਕ ਬੱਚੇ ਇੱਥੇ ਆ, ਪਤਾ ਨਹੀਂ ਕੀ ਕਹਿੰਦੇ ਆ, ਕੋਡੀ ਦੇ ਕੇ ਜਾ ਨਹੀਂ ਤਾਂ ਪੈਸਾ ਦੇ ਕੇ ਜਾ, ਕੁਛ ਇੱਦਾਂ ਦਾ ਕੁਛ ਕਹਿੰਦੇ। ਜੇ ਤੁਹਾਨੂੰ ਪਤਾ ਆ ਕਮੈਂਟਾਂ ਦੇ ਵਿੱਚ ਲਿਖ ਦਿਓ ਕੀ ਬੋਲਦੇ ਆ। ਤੇ ਮੈਂ ਕਹਿ ਰਿਹਾ ਸੀ ਰਸਤਾ ਜਿਹੜਾ ਦੇਖੋ ਕਿਸੇ ਨੇ ਆਪਣੇ ਖੇਤ ਦੇ ਵਿੱਚੋਂ ਦਿੱਤਾ ਕਿ ਵੱਧ ਤੋਂ ਵੱਧ ਸੰਗਤਾਂ ਦੇ ਪੈਰ ਇੱਧਰੋਂ ਪੈਣ। ਤੇ ਮੈਂ ਕਾਫੀ ਲੋਕਾਂ ਦੀਆਂ ਜਿਹੜੀਆਂ ਫਸਲਾਂ ਦੇਖੀਆਂ ਮੀਂਹ ਦੇ ਕਾਰਨ ਡਿੱਗੀਆਂ ਹੋਈਆਂ ਸੀ, ਤੇ ਇਹਦੀ ਫਸਲ ਪੂਰੀ ਦੀ ਪੂਰੀ ਜਿਹੜੀ ਵੀ ਫਸਲ ਹੈ ਉਹ ਖੜੀ ਪਈ ਆ। ਚਲੋ ਬਾਬੇ ਨਾਨਕ ਦੀ ਕਿਰਪਾ ਆ, ਆਪਾਂ ਅੱਗੇ ਵੱਧਦੇ ਆ। ਘੁੰਮਣਾ ਤੋਂ ਹੁਣ ਅੱਗੇ ਵੱਧ ਗਏ ਹੋਏ ਆ ਤੇ ਅੱਗੇ ਦੇਖਦੇ ਕਿਹੜਾ ਪਿੰਡ ਹੁੰਦਾ ਆ।
ਅੱਜ ਦਾ ਸਫ਼ਰ ਮੈਂ ਕਾਫੀ ਕੱਢ ਲਿਆ ਹੋਇਆ ਆ ਤੇ ਹੁਣ ਜਿੱਥੇ ਸਟੇ ਕਰਨੀ ਆ, ਜਿੱਦਾਂ ਮਤਲਬ ਛੋਟੇ ਘੁੰਮਣੀ ਸਟੇ ਕਰਦੇ ਆ ਸੰਗ ਜਿਹੜਾ ਆ ਬਾਬਾ ਜੀ, ਤੇ ਅਸੀਂ ਜਿਹੜਾ ਆ ਕੁੰਜਰ ਪਿੰਡ ਚਲ ਜੀਦਾ, ਅੱਗੇ ਕੁੰਜਰ ਪਿੰਡ ਆਉਂਦਾ ਆ, ਉੱਥੇ ਸਟੇ ਕਰੀਦਾ ਆ। ਤੇ ਮੰਮੀ ਪਾਪਾ ਤੇ ਬਾਕੀ ਫੈਮਿਲੀ ਵਾਲੇ ਉਹ ਗੱਡੀ ਦੇ ਵਿੱਚ ਹੀ ਆਉਂਦੇ ਪਏ ਆ ਤੇ ਉਹ ਪਿੱਛੇ ਹੀ ਕਹਿੰਦੇ ਤੂੰ ਚੱਲ, ਤੂੰ ਪਹਿਲਾਂ ਪਹੁੰਚ ਜਾ, ਫਿਰ ਅਸੀਂ ਹੌਲੀ ਹੌਲੀ ਆਉਂਦੇ ਆ। ਮੈਂ ਕਿਹਾ ਚਲੋ ਠੀਕ ਆ। ਫਿਰ ਮੈਂ ਨਿਕਲ ਗਿਆ ਆ ਤੇ ਹੁਣ 2-2.5 ਕਿਲੋਮੀਟਰ ਰਹਿ ਗਿਆ ਬਸ। ਮੈਂ ਵੀ ਮੱਠੀ ਮੱਠੀ ਚਾਲ 'ਚ ਪਹੁੰਚਣ ਵਾਲਾ ਹੀ ਆ। ਮਤਲਬ 3 ਵੱਜ ਗਏ ਆ। ਇਹ ਨਹੀਂ ਕਿ ਜਲਦੀ ਜਾ ਕੇ ਬਹਿ ਜਾਣਾ ਉੱਥੇ, ਥੋੜ੍ਹਾ ਚਿਰ ਇੱਥੇ ਰੁਕਾਂਗੇ, ਪਹੁੰਚਾਂਗੇ ਉੱਥੇ 4 ਕੁ ਵਜੇ, 5, 4-5 ਦੇ ਨੀਅਰ ਅਬਾਊਟ ਉੱਥੇ ਜਾ ਕੇ ਪਹੁੰਚਾਂਗੇ। ਤੇ ਫਿਰ ਦੇਖਦੇ ਆ ਅੱਗੇ ਕੀ ਆਉਂਦਾ ਆ। ਲੰਗਰ ਵੀ ਖਾ ਲਿਆ ਆ, ਅੱਗੇ ਦੇਖ ਲੈਂਦੇ ਕੁਛ ਹੋਰ ਆਉਂਦਾ ਉਹ ਵੀ ਖਾ ਲੈਂਦੇ ਆ, ਸਾਨੂੰ ਕਿਹੜਾ ਮਨਾਹੀ ਆ। ਹੁਣ ਮੈਂ ਜਿੱਥੇ ਸਟੇ ਕਰਨਾ ਹੈ ਕੁੰਜਰ ਪਿੰਡ, ਉੱਤੋਂ 1 ਕਿਲੋਮੀਟਰ ਪਿੱਛੇ ਰਹਿ ਗਿਆ ਬਸ। ਤੇ ਫੈਮਿਲੀ ਵਾਲੇ ਕਹਿੰਦੇ ਤੁਸੀਂ ਵੇਟ ਕਰ ਲੈ ਥੋੜ੍ਹਾ ਉੱਥੇ, ਤੇ ਉਹ ਵੀ ਪਿੱਛੇ ਹੀ ਆ, ਉਹ ਕਿਤੇ ਹੋਰ ਰੁਕੇ ਹੋਏ ਆ। ਮੈਂ ਤਾਂ ਪੈਦਲ ਸੀ, ਉਹ ਗੱਡੀ ਦੇ ਵਿੱਚ ਹੈ, ਉਹ ਆਂਦੇ ਪਏ ਆ ਤੇ ਉਹਨਾਂ ਦੇ ਨਾਲ ਅੱਗੇ ਮੈਂ ਜਾਊਂਗਾ। ਤੇ ਪਿੱਛੇ ਜੋ ਦੇਖ ਸਕਦੇ ਹੋ ਮੈਂ ਪੈਲਸ 'ਚ ਬੈਠਾ ਹੋਇਆ ਕਿਤੇ। ਤੇ ਵੱਡੀ ਗੱਲ ਮੈਂ ਤੁਹਾਨੂੰ ਵਧੀਆ ਗੱਲ ਜਿਹੜੀ ਮੈਨੂੰ ਇਹ ਲੱਗਦੀ ਆ ਕਿ ਕਿਤੇ ਵੀ ਤੁਸੀਂ ਸਟੇ ਕਰ ਸਕਦੇ ਆ, ਸਾਰਿਆਂ ਦੇ ਘਰ ਖੁੱਲ੍ਹੇ ਹੋਏ ਆ, ਸਾਰਿਆਂ ਦੇ ਪੈਲਸ ਖੁੱਲ੍ਹੇ ਹੋਏ ਆ। ਪੈਲਸਾਂ ਦੇ ਵਿੱਚ ਇਸ ਟਾਈਮ ਤੇ ਕੋਈ ਵੀ ਪ੍ਰੋਗਰਾਮ ਨਹੀਂ ਹੁੰਦਾ। ਜਿਸ ਦਿਨ ਸੰਗ ਜਿਹੜੇ ਟਾਈਮ ਤੇ ਲੰਘਦਾ ਆ ਜਿੱਥੋਂ, ਉਸ ਦਿਨ ਕੋਈ ਵੀ ਪ੍ਰੋਗਰਾਮ ਪੈਲਸ ਦੇ ਵਿੱਚ ਨਹੀਂ ਹੁੰਦਾ ਆ। ਲੋਕਾਂ ਵਾਸਤੇ ਇੱਦਾਂ ਹੀ ਪੈਲਸ ਖੁੱਲ੍ਹੇ ਛੱਡੇ ਹੁੰਦੇ ਆ, ਤੁਸੀਂ ਰੁਕ ਸਕਦੇ ਆ, ਤੁਸੀਂ ਵਾਸ਼ਰੂਮ ਯੂਜ਼ ਕਰਨਾ ਆ, ਕੁਛ ਵੀ ਤੁਸੀਂ ਇੱਥੇ ਮਤਲਬ ਤੁਸੀਂ ਲੰਮੇ ਪੈਣਾ ਆ ਜਾਂ ਫਿਰ ਤੁਸੀਂ ਬਹਿਣਾ ਆ, ਸਾਰੀਆਂ ਚੀਜ਼ਾਂ ਦਾ ਇੰਤਜ਼ਾਮ ਕੀਤਾ ਹੁੰਦਾ ਹੈ। ਲੋਕਾਂ ਨੇ ਆਪਣੇ ਘਰ ਦੇ ਵਿੱਚ ਮੰਜੇ ਡਾਏ ਹੁੰਦੇ ਆ, ਲੋਕਾਂ ਦੇ ਸਾਰਿਆਂ ਦੇ ਦਰ ਖੁੱਲ੍ਹੇ ਹੁੰਦੇ ਆ ਕਿ ਲੋਕੀ ਆਪ ਆਵਾਜ਼ਾਂ ਮਾਰ ਮਾਰ ਕੇ ਕਹਿੰਦੇ ਸਾਡੇ ਘਰੇ ਥੋੜ੍ਹੀ ਦੇਰ ਚਰਨ ਪਾ ਕੇ ਜਾਓ, ਥੋੜ੍ਹੀ ਦੇਰ ਬਹਿ ਕੇ ਜਾਓ, ਸੰਗਤਾਂ ਨੂੰ ਇੱਦਾਂ ਕਹਿੰਦੇ ਆ। ਤੇ ਮੈਨੂੰ ਤਾਂ ਬੜਾ ਵਧੀਆ ਲੱਗਦਾ ਆ। ਮੈਂ ਪਹਿਲਾਂ ਵੀ ਕਾਫੀ ਦੇਰ ਆ ਚੁੱਕਾ ਆ, ਬਟ ਇਸ ਵਾਰ ਦੀ ਗੱਲ ਕਰਾਂ, ਇਸ ਸਾਲ ਕਾਫੀ ਜ਼ਿਆਦਾ ਰਸ਼ ਆ, ਕਾਫੀ ਜ਼ਿਆਦਾ ਲੋਕ ਜਿਹੜੇ ਆ ਆਏ, ਕਿਉਂਕਿ ਹੋਲਾ ਮਹੱਲਾ ਜਦੋਂ ਲਾਗੇ ਲਾਗੇ ਆ ਜਾਂਦਾ, ਮੰਨ ਲਓ ਹੋਲਾ ਮਹੱਲਾ ਜੇ ਜ਼ਿਆਦਾ ਗੈਪ ਨਾ ਹੋਵੇ ਤੇ ਫੇਰ ਜਿਹੜੀਆਂ ਸੰਗਤਾਂ ਡਿਵਾਈਡ ਹੋ ਜਾਂਦੀਆਂ, ਕੁਝ ਜਿਹੜੀਆਂ ਆ ਹੋਲੇ ਮਹੱਲੇ ਤੇ ਚੱਲ ਜਾਂਦੀਆਂ ਤੇ ਕੁਝ ਸੰਗਤਾਂ ਜਿਹੜੀਆਂ ਆ ਉਹ ਇੱਧਰ dera baba nanak ਆ ਜਾਂਦੀਆਂ। ਲੇਕਿਨ ਇਸ ਵਾਰ ਜਿਹੜਾ ਆ ਗੈਪ ਆ ਕਾਫੀ, ਇਸ ਲਈ ਰਸ਼ ਜਿਹੜਾ ਆ ਉਹ ਜ਼ਿਆਦਾ ਆ ਤੇ ਸੰਗਤਾਂ ਕਾਫੀ ਆ ਰਹੀਆਂ ਆ, ਮਜ਼ਾ ਆਇਆ ਕਾਫੀ। ਤੇ ਹਾਲੇ ਤੀਜਾ ਦਿਨ ਹੀ ਆ, ਕੱਲ੍ਹ ਨੂੰ ਵੀ ਜਾਣਾ ਆ, ਪਰ ਅੱਜ ਹਾਲੇ ਜਿੱਥੇ ਸਟੇ ਕਰਨਾ ਹੈ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਮੈਨੂੰ ਤਾਂ ਫਿਲਹਾਲ ਕਾਫੀ ਮਜ਼ਾ ਆ ਰਿਹਾ ਆ, ਕਾਫੀ ਆਨੰਦ ਜਿਹਨੂੰ ਕਹਿ ਸਕਦੇ ਹੋ ਉਹ ਆ ਰਿਹਾ ਆ। ਤੇ ਕਾਫੀ ਲੋਕ ਇੱਦਾਂ ਦੇ ਮਿਲਦੇ ਆ, ਮਤਲਬ ਜਾਂਦੇ ਜਾਂਦੇ ਗੱਲਾਂ ਕਰਨ ਲੱਗ ਪੈਂਦੇ ਆ, ਕਿੱਥੇ ਤੁਸੀਂ ਰਹਿੰਦੇ ਆ, ਇੱਕ ਦੂਜੇ ਨੂੰ ਇੱਦਾਂ ਪੁੱਛਦੇ ਜਾਂਦੇ ਆ, ਦਿਲ ਲੱਗਾ ਰਹਿੰਦਾ ਆ। ਬਾਕੀ ਫੈਮਿਲੀ ਵਾਲੇ ਵੀ ਆਏ ਹੋਏ ਆ, ਉਹਨਾਂ ਵੀ ਦਿਲ ਲੱਗਾ ਹੋਇਆ ਆ। ਹੇਜ਼ਲ ਆਈ ਹੋਈ ਆ, ਉਹਨਾਂ ਵੀ ਦਿਲ ਲੱਗਾ ਹੋਇਆ ਆ। ਤੇ ਮਤਲਬ ਤੁਸੀਂ ਇੱਕ ਵਾਰੀ ਜਦੋਂ ਇਹ ਜਿਹੜਾ ਸੰਗ ਆ ਹਰ ਸਾਲ ਮਾਰਚ ਦੀ 1 ਤਰੀਕ ਨੂੰ ਆਉਂਦਾ ਆ, ਜਿਹੜਾ ਖਡਿਆਲਾ ਸੈਣੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਖਡਿਆਲਾ ਸੈਣੀਆਂ ਤੋਂ ਤੁਰਦਾ ਆ। ਤੁਸੀਂ ਇੱਕ ਵਾਰ ਇੱਥੇ ਆ ਕੇ ਦੇਖਿਓ, ਤੁਹਾਨੂੰ ਬੜਾ ਮਜ਼ਾ ਆਏਗਾ, ਠੀਕ ਆ। ਆਨੰਦ ਮਿਲਦਾ, ਇੱਕ ਸਕੂਨ ਮਿਲਦਾ ਆ ਤੇ ਤੁਸੀਂ ਆ ਸਕਦੇ ਆ। ਤੇ ਜਿੱਦਾਂ ਤੁਸੀਂ ਆਉਂਦੇ ਆ ਤੇ ਪਹਿਲੇ ਦਿਨ ਥੋੜ੍ਹਾ ਜਿਹਾ ਸਫ਼ਰ ਲੰਬਾ ਹੁੰਦਾ ਆ, ਉਦੋਂ ਥੋੜ੍ਹਾ ਜਿਹਾ ਫੀਲ ਹੁੰਦਾ ਆ, ਲੇਕਿਨ ਜਿੱਦਾਂ ਜਿੱਦਾਂ ਅਗਲਾ ਦਿਨ ਆ ਜਾਂਦਾ ਆ, ਉੱਦਾਂ ਉੱਦਾਂ ਲੱਤਾਂ ਜਿਹੜੀਆਂ ਆ ਉਹ ਕੰਫਰਟੇਬਲ ਹੋਣ ਲੱਗ ਪੈਂਦੀਆਂ ਆ। ਜਿੱਦਾਂ ਮੇਰਾ ਪਹਿਲੇ ਦਿਨ ਬਹੁਤ ਬੁਰਾ ਹਾਲ ਸੀ, ਲੇਕਿਨ ਹੁਣ ਮੈਂ ਕੰਫਰਟੇਬਲੀ ਤੁਰਿਆ ਜਾ ਰਿਹਾ ਹਾਂ। ਕੋਈ ਇੱਦਾਂ ਦਾ ਜ਼ਿਆਦਾ ਨਹੀਂ ਮੇਰੇ ਕੋਲ ਹੁੰਦਾ ਪਿਆ, ਮਤਲਬ ਫੀਲ ਨਹੀਂ ਹੁੰਦਾ ਪਿਆ ਕਿ ਲੱਤਾਂ ਜ਼ਿਆਦਾ ਦੁਖਦੀਆਂ, ਕਿਉਂਕਿ ਮੈਡੀਕਲ ਦੀ ਫੈਸਿਲਿਟੀ ਹਰ ਜਗ੍ਹਾ ਅਵੇਲੇਬਲ ਆ। ਫ੍ਰੀ ਕੈਂਪ ਲੱਗੇ ਹੋਏ ਆ ਮੈਡੀਕਲ ਦੇ। ਤੁਸੀਂ ਸਪਰੇਅ ਲੱਤਾਂ ਵਗੈਰਾ 'ਤੇ ਮਾਰਨਾ ਚਾਹੁੰਦੇ ਮਾਰ ਸਕਦੇ ਆ, ਜਾਂ ਫਿਰ ਦਵਾਈ ਲੈਣਾ ਚਾਹੁੰਦੇ ਹੋ ਉਹ ਵੀ ਮਿਲ ਜੇ, ਕਿਸੇ ਤਰ੍ਹਾਂ ਦੀ ਦਵਾਈ ਵੀ ਲੈਣਾ ਚਾਹੁੰਦੇ ਹੋ ਉਹ ਮਿਲ ਜਾਂਦੀ ਆ ਬਿਲਕੁਲ ਫ੍ਰੀ, ਠੀਕ ਆ। ਫ੍ਰੀ ਕੈਂਪ ਲੱਗੇ ਹੋਏ ਆ। ਬਾਕੀ ਇੱਦਾਂ ਪੈਲਸ ਵਗੈਰਾ ਖੁੱਲ੍ਹੇ ਹੋਏ ਆ, ਤੁਸੀਂ ਪਾਰਕਾਂ ਦੇ ਵਿੱਚ ਇੱਦਾਂ ਮੈਂ ਇੱਥੇ ਲੰਮਾ ਪੈ ਗਿਆ ਸੀ, ਥੋੜ੍ਹੀ ਦੇਰ ਨੀਂਦ ਆ ਗਈ ਮੈਨੂੰ ਤੇ ਇੱਥੇ ਮੈਂ ਸੋ ਗਿਆ ਸੀ। ਤੰਦੂਰੀ ਫੁਲਕੇ ਤੇ ਨਾਨ ਦਾ ਲੰਗਰ ਲੱਗਾ ਪਿਆ ਸੀ, ਮੈਂ ਕਿਹਾ ਚਲੋ ਛਕ ਲੈਂਦੇ ਹਾਂ, ਭੁੱਖ ਲੱਗੀ ਹੋਈ ਸੀ। ਹੁਣ ਛਕਦੇ ਆ ਤੰਦੂਰੀ ਫੁਲਕੇ, ਨਾਨ ਵੀ ਆ ਉਹ ਵੀ ਲੈ ਕੇ। ਹੁਣ ਮੈਂ ਕੁੰਜਰ ਪਿੰਡ ਪਹੁੰਚ ਗਿਆ ਜਿੱਥੇ ਸਟੇ ਕਰਦੇ ਆ, ਉੱਥੇ ਰਾਤ ਨੂੰ ਆ ਗਏ ਆ ਤੇ ਸ਼ਰਦਾਈ ਬਣਦੀ ਪਈ ਆ, ਸ਼ਰਦਾਈ ਪੀਵਾਂਗੇ ਹੁਣ ਇੱਥੇ। ਤੇ ਇੱਥੇ ਲੰਗਰ ਕਾਫੀ ਲਾਉਂਦੇ ਆ ਇਹ ਤੇ ਕਾਫੀ ਦੇਰ ਤੋਂ ਸੇਵਾ ਕਰਦੇ ਆ। ਇਹਨਾਂ ਦੇ ਘਰ ਹੀ ਆਪਾਂ ਸ਼ੁਰੂ ਤੋਂ ਰਹਿੰਦੇ ਆ, ਮਤਲਬ ਮੇਰੇ ਮਦਰ ਫਾਦਰ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਆ। ਹੁਣ ਹੇਜ਼ਲ ਵੀ ਪਹੁੰਚ ਗਈ ਹੋਈ ਆ ਤੇ ਹੇਜ਼ਲ ਬੱਚਿਆਂ ਨਾਲ ਖੇਡਣ ਲੱਗ ਪਈ ਹੋਈ ਆ। ਇੱਥੇ ਬੱਚੇ ਕਾਫੀ ਆ, ਉਹਨਾਂ ਨਾਲ ਇਹ ਲੱਗ ਗਈ ਆ ਇਹ ਖੇਡਣ, ਇਹਦੇ ਲਈ ਸਹੀ ਆ, ਇਹ ਥਕਾਵਟ ਥਕੂਵਟ ਇਹਦੀ ਲੱਥ ਗਈ ਹੋਣੀ ਆ ਹੁਣ। ਫਾਈਨਲੀ ਕਾਫੀ ਦੇਰ ਵੇਟ ਕਰਨ ਤੋਂ ਬਾਅਦ ਸ਼ਰਦਾਈ ਮਿਲ ਗਈ ਹੋਈ ਆ, ਸ਼ਰਦਾਈ ਪੀਵਾਂਗੇ, ਥੋੜ੍ਹੀ ਐਨਰਜੀ ਆਊਗੀ ਸਰੀਰ ਦੇ ਵਿੱਚ। ਲਓ ਜੀ, ਹੁਣ ਪਹੁੰਚ ਗਏ ਅਸੀਂ ਕੁੰਜਰ ਪਿੰਡ, ਜਿੱਥੇ ਸਟੇ ਕਰਨਾ ਸੀ ਉੱਥੇ ਪਹੁੰਚ ਗਏ ਹੋਏ ਆ। ਤੇ ਰੋਟੀ ਪਾਣੀ ਵੀ ਆਪਾਂ ਖਾ ਲਿਆ ਹੋਇਆ ਆ। ਕੀ ਖਾਧਾ ਸੀ ਆਪਾਂ? ਨਾਨ ਖਾਧੇ ਸੀ, ਦਿਖਾਏ ਸੀ ਤੁਹਾਨੂੰ, ਨਾਨ ਖਾਧੇ ਅੱਜ। ਤੇ ਹੁਣ ਰਾਤ ਦੀ ਰੋਟੀ ਵੀ ਖਾਵਾਂਗੇ, ਛੱਡਦੇ ਆਪਾਂ ਕੁਛ ਨਹੀਂ,
ਸਭ ਕੁਝ ਖਾ ਕੇ ਜਾਓ।
ਸਾਰਾ ਕੁਝ ਖਾ ਕੇ ਜਾਵਾਂਗੇ ਆਪਾਂ। ਤੇ ਅੱਜ ਬੜਾ ਮਜ਼ਾ ਆਇਆ। ਤੇ ਕੱਲ੍ਹ ਦਾ vlog ਜਿਹੜਾ ਫਿਰ ਤੋਂ ਆਪਾਂ ਸਟਾਰਟ ਕਰਾਂਗੇ, ਕੱਲ੍ਹ ਨੂੰ ਲਾਸਟ ਡੇ ਆ, ਨਾਲ ਬਣੇ ਰਹੋ ਤੇ ਤੁਹਾਨੂੰ ਚੋਲਾ ਸਾਹਿਬ ਦੇ ਦਰਸ਼ਨ ਕਰਾਵਾਂਗਾ। ਜੋ ਬਗਦਾਦ ਤੋਂ ਆਇਆ ਸੀ ਨਾ ਚੋਲਾ ਸਾਹਿਬ, ਤੇ ਉਹ ਚੋਲਾ ਸਾਹਿਬ ਜਿਹੜਾ ਆ ਉਹ ਪਿਆ ਹੋਇਆ ਆ dera baba nanak, ਉੱਥੇ ਦਰਸ਼ਨ ਕਰਾਵਾਂਗੇ। ਤੇ ਆਪਾਂ ਕਿੱਥੇ ਜਾਣਾ ਹੁਣ ਉਸ ਤੋਂ ਬਾਅਦ? ਉੱਥੇ ਵੀ ਜਾਣਾ ਨਾ ਸਰਹੰਦ, ਸਰਹੰਦ ਕਹੀਏ ਨਾ, ਉਹ ਕੀ ਕਹਿੰਦੇ ਹੁੰਦੇ ਨੇ, ਬਾਰਡਰ ਹੈ, ਸਰਹੱਦ ਬਾਰਡਰ ਤੇ ਜਾਣਾ।
ਸਿੱਧੇ ਬਾਬੇ ਨਾਨਕ। ਬਾਰਡਰ ਤੇ ਸਰਹੱਦ, ਕਰਤਾਰਪੁਰ ਲਾਂਘਾ।
ਹਾਂ, ਉੱਥੇ ਜਾਵਾਂਗੇ, ਉੱਥੇ ਵੀ ਤੁਹਾਨੂੰ ਕੀ ਕਹਿੰਦੇ, ਉੱਥੇ ਦਾ ਵੀ vlog ਆਏਗਾ। ਤੇ ਮਿਲਦੇ ਆ ਕੱਲ੍ਹ ਦੇ vlog 'ਚ। ਚੰਗਾ ਜੀ, ਓਕੇ ਬਾਏ।